ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਯੋਗਿਤਾ ਤੁਹਾਡੇ ਸਭ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ YouTube channel ਬੋਲਾਂ ਦੀ ਫੁਲਵਾਰੀ ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਹੈ ਇੱਕ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੀ ਮਿਤੀ ਦਾ ਹਰ ਇੱਕ ਪੰਜਾਬੀ ਲਈ ਇੱਕ ਵੱਖਰਾ ਹੀ ਮਾਇਨਾ ਹੈ। ਜੇਕਰ ਅਸੀਂ ਇਸ ਦਾ ਪਿਛੋਕੜ ਦੇਖੀਏ ਤੇ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਦੇ ਤਹਿਤ ਅਜੋਕੇ ਪੰਜਾਬ ਦਾ ਪੁਨਰ ਨਿਰਮਾਣ ਜਾਂ ਪੁਨਰ ਗਠਨ ਹੋਇਆ ਭਾਸ਼ਾ ਦੇ ਆਧਾਰ ਤੇ। ਤੇ ਅੱਜ ਦੇ ਦਿਨ ਮੈਂ ਆਪਣੀ ਨਿੱਕੀ ਤੇ ਖੁੱਲੀ ਹੱਥ ਲਿਖਤ ਕਵਿਤਾ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬੀ ਵਿਰਸੇ ਤੇ ਸੱਭਿਆਚਾਰ ਨੂੰ ਸਮਰਪਿਤ ਕਰਨਾ ਚਾਹੁੰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਮੇਰੀ ਇਹ ਹੱਥ ਲਿਖਤ ਕਵਿਤਾ ਪਸੰਦ ਆਊਗੀ ਜੀ। ਤੁਹਾਡੇ ਰੂਬਰੂ ਕਰਦੀ ਹਾਂ ਮੈਂ ਆਪਣੀ ਹੱਥ ਲਿਖਤ ਕਵਿਤਾ ਪੰਜਾਬ ਸਿਆਂ। ਪੰਜਾਬ ਸਿਆਂ ਤੇਰੀ ਗੱਲ ਨਿਰਾਲੀ, ਪੰਜਾਬ ਸਿਆਂ ਤੇਰੀ ਗੱਲ ਨਿਰਾਲੀ, ਹੜ੍ਹਾਂ 'ਚ ਡੁੱਬ ਕੇ ਵੀ ਤੂੰ ਵੰਡੇ ਖੁਸ਼ਹਾਲੀ, ਹੜ੍ਹਾਂ 'ਚ ਡੁੱਬ ਕੇ ਵੀ ਤੂੰ ਵੰਡੇ ਖੁਸ਼ਹਾਲੀ। ਕਦੀ ਅਬਦਾਲੀ ਨੇ ਮਾਰਾਂ ਮਾਰੀਆਂ, ਕਦੀ ਅਬਦਾਲੀ ਨੇ ਮਾਰਾਂ ਮਾਰੀਆਂ, ਕਦੀ ਸੰਤਾਲੀ ਦੇ ਸੰਤਾਪ ਹੰਢਾਏ। ਤੂੰ ਡਟਿਆ ਰਿਹਾ ਬਣ ਸੂਰਮਾ, ਕਦੀ ਨਾ ਤੇਰੇ ਹੌਸਲੇ ਮੁਰਝਾਏ। ਜਦੋਂ ਬਿਪਤਾ ਆਈ ਗੁਆਂਢੀਆਂ, ਤੂੰ ਜਾ ਜਾ ਬਚਾਏ। ਜਦ ਔਖੀ ਘੜੀ ਸੀ ਤੇਰੇ ਤੇ, ਕਿਸੇ ਨਾ ਹੱਥ ਫੜਾਏ, ਕਿਸੇ ਨੇ ਨਾ ਹੱਥ ਫੜਾਏ। ਪਰ ਤੂੰ ਪੈਦਾ ਕੀਤੇ ਸੂਰਮੇ ਪੰਜ ਆਬਾਂ ਦੇ ਜਾਏ, ਪਰ ਤੂੰ ਪੈਦਾ ਕੀਤੇ ਸੂਰਮੇ ਪੰਜ ਆਬਾਂ ਦੇ ਜਾਏ। ਉਹ ਡਟੇ ਰਹੇ ਮੈਦਾਨ ਵਿੱਚ ਖੁਦ ਦੀ ਸੂਰਤ ਭੁਲਾਏ। ਬਾਬੇ ਨਾਨਕ ਦੇ ਬੱਚੇ ਹਾਂ, ਸਾਨੂੰ ਕਿਵੇਂ ਕੋਈ ਕਸ਼ਟ ਡਰਾਏ। ਅਸੀਂ ਬਾਬੇ ਨਾਨਕ ਦੇ ਬੱਚੇ ਹਾਂ, ਸਾਨੂੰ ਕੋਈ ਕਿਵੇਂ ਕਸ਼ਟ ਡਰਾਏ। ਉੱਜੜ ਕੇ ਵੀ ਲੰਗਰ ਲੱਗਦੇ, ਕੋਈ ਇੱਥੋਂ ਭੁੱਖਾ ਨਾ ਜਾਏ। ਉੱਜੜ ਕੇ ਵੀ ਲੰਗਰ ਲੱਗਦੇ, ਕੋਈ ਇੱਥੋਂ ਭੁੱਖਾ ਨਾ ਜਾਏ। ਸਾਨੂੰ ਸਾਡੇ ਗੁਰੂਆਂ ਬਹਾਦਰੀ ਦੇ ਹੀ ਪਾਠ ਪੜ੍ਹਾਏ, ਸਾਨੂੰ ਸਾਡੇ ਗੁਰੂਆਂ ਬਹਾਦਰੀ ਦੇ ਹੀ ਪਾਠ ਪੜ੍ਹਾਏ। ਹਰ ਸੰਕਟ ਨੂੰ ਮਿਲ ਕੇ ਕੱਢਦੇ ਤੇ ਦੁਸ਼ਮਣਾਂ ਨੂੰ ਭਾਜੜਾਂ ਪਾਏ, ਹਰ ਸੰਕਟ ਨੂੰ ਮਿਲ ਕੇ ਕੱਟਦੇ ਤੇ ਦੁਸ਼ਮਣਾਂ ਨੂੰ ਭਾਜੜਾਂ ਪਾਏ। ਨਾ ਕਰਨ ਸ਼ਿਕਵਾ ਮੁਕੱਦਰਾਂ ਦਾ, ਨਾ ਕਰਨ ਸ਼ਿਕਵਾ ਮੁਕੱਦਰਾਂ ਦਾ, ਡਿੱਗ ਕੇ ਖੁਦ ਨਾਲ ਖੁਦ ਖੜਦੇ ਪੰਜਾਬ ਦੇ ਜਾਏ, ਪੰਜ ਆਬਾਂ ਦੇ ਜਾਏ। ਆਖਦੀ ਯੋਗਿਤਾ ਪੰਜਾਬ ਸਿਆਂ, ਆਖਦੀ ਏ ਯੋਗਿਤਾ, ਪੰਜਾਬ ਸਿਆਂ ਤੂੰ ਤੇ ਤੇਰੇ ਜੀ ਹਮੇਸ਼ਾ ਹੀ ਖੈਰ ਮਨਾਏ, ਤੂੰ ਤੇ ਤੇਰੇ ਜੀ ਹਮੇਸ਼ਾ ਹੀ ਖੁਸ਼ੀਆਂ ਦੀ ਖੈਰ ਮਨਾਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਤੇ ਇਹੋ ਹੀ ਅਰਦਾਸ ਕਰਦੀ ਹਾਂ ਕਿ ਮਾਲਕ ਸਾਡੇ ਪੰਜਾਬ ਨੂੰ, ਸਾਡੀ ਪੰਜਾਬੀਅਤ ਨੂੰ, ਪੰਜਾਬੀ ਵਿਰਸੇ, ਸੱਭਿਆਚਾਰ ਨੂੰ ਹਮੇਸ਼ਾ ਹੀ ਖੁਸ਼ਹਾਲ ਰੱਖੇ ਤੇ ਅਸੀਂ ਸਭ ਇੱਕ ਵਧੀਆ ਪੰਜਾਬ ਸਿਰਜੀਏ, ਭਾਈਚਾਰਕ ਸਾਂਝ ਵਧੇ ਤੇ ਅਸੀਂ ਰਲ ਮਿਲ ਕੇ ਇੱਕ ਬਹੁਤ ਹੀ ਵਧੀਆ ਖੁਸ਼ਹਾਲ ਪੰਜਾਬ, ਰੰਗਲਾ ਪੰਜਾਬ ਸਿਰਜੀਏ। ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਧੰਨਵਾਦ ਤੇ ਤੁਹਾਨੂੰ ਸਭ ਨੂੰ ਪੁਨਰ ਗਠਨ ਨਵੇਂ ਪੰਜਾਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।